ਪਿਓ ਪੁੱਤ ਤੋਂ 2.5 ਲੱਖ ਰੁਪਏ ਲੁੱਟ ਕੇ ਲੈ ਗਏ ਲੁਟੇਰੇ, ਕਰਜ਼ਾ ਚੁਕਾਉਣ ਲਈ ਕਢਵਾਏ ਸਨ ਪੈਸੇ, ਪਿਓ ਪੁੱਤ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਇਹ ਘਟਨਾ ਨਾਭਾ ਦੀ ਅਨਾਜ ਮੰਡੀ ਦੇ ਨਜ਼ਦੀਕ ਵਾਪਰੀ ਦੱਸੀ ਜਾਂਦੀ ਹੈ। ਪਿਓ ਪੁੱਤ ਜੋ ਧੂਰੀ ਬੈਂਕ ਤੋਂ 2.5 ਲੱਖ ਰੁਪਏ ਰਕਮ ਲੈ ਕੇ ਨਾਭਾ ਆਪਣੇ ਰਿਸ਼ਤੇਦਾਰਾਂ ਨੂੰ ਦੇਣ ਦੇ ਲਈ ਆਏ ਸਨ ਤਾਂ ਉਹਨਾਂ ਦਾ ਬੇਟਾ ਕਹਿਣ ਲੱਗਾ ਕਿ ਕੋਲਡ ਡਰਿੰਕ ਪੀ ਲਈਏ। ਜਦੋਂ ਉਹ ਰੁਕ ਕੇ ਕੋਲਡ ਡਰਿੰਕ ਪੀਣ ਲੱਗੇ ਤਾਂ ਉਹਨਾਂ ਤੋਂ ਅਣਪਛਾਤੇ ਐਕਟਿਵਾ ਸਵਾਰ ਲੁਟੇਰੇ 2.5 ਲੱਖ ਰੁਪਏ ਦੀ ਰਕਮ ਲੁੱਟ ਕੇ ਰਫੂ ਚੱਕਰ ਹੋ ਗਏ। ਇਹ ਘਟਨਾ ਸੰਬੰਧੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਘਟਨਾ ਤੋਂ ਬਾਅਦ ਧੂਰੀ ਤੋਂ ਆਏ ਪਿਓ ਪੁੱਤ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੂਜੇ ਪਾਸੇ ਨਾਭਾ ਕੋਤਵਾਲੀ ਪੁਲਿਸ ਦੇ ਵੱਲੋਂ ਪੀੜਤ ਵਿਅਕਤੀਆਂ ਦੀ ਸ਼ਿਕਾਇਤ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨਾਭਾ ਕੋਤਵਾਲੀ ਪੁਲਿਸ ਦੇ ਜਾਂਚ ਅਧਿਕਾਰੀ ਅਮਰੀਕ ਸਿੰਘ ਨੇ ਕਿਹਾ ਕਿ ਪੀੜਤ ਵਿਅਕਤੀ ਨੇ ਸਾਡੇ ਕੋਲੋਂ ਸ਼ਿਕਾਇਤ ਕੀਤੀ ਹੈ ਕਿ ਅਸੀਂ 2.5 ਲੱਖ ਰੁਪਏ ਦੀ ਰਕਮ ਨਾਭੇ ਆਪਣੇ ਰਿਸ਼ਤੇਦਾਰਾਂ ਨੂੰ ਦੇਣ ਲਈ ਜਾ ਰਹੇ ਸੀ ਤਾਂ ਇਹਨਾਂ ਤੋਂ ਪੈਸਿਆਂ ਵਾਲਾ ਲਿਫਾਫਾ ਜਿਸ ਤੇ 2.5 ਲੱਖ ਰੁਪਏ ਸੀ ਲੁਟੇਰੇ ਖੋਹ ਕੇ ਫਰਾਰ ਹੋ ਗਏ ਹਨ। ਸੀਸੀਟੀਵੀ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਲੱਖ ਦੀ ਖੋ ਹੋ ਗਈ ਮੇਰੇ ਤੋਂ।
ਕਿਤੇ 2.5 ਲੱਖ ਰੁਪਇਆ ਸੀ?
ਹਾਂਜੀ।
ਕੌਣ ਸੀ ਨਾਲ ਤੁਹਾਡੇ, ਨਾਲ ਕੌਣ ਸੀ?
ਮੇਰਾ ਬੇਟਾ ਸੀਗਾ ਜੀ ਨਾਲ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 1:58 ਮਿੰਟ ਦੀ ਗੱਲ ਹੈ।
ਅੱਛਾ, ਕਿਹੜੇ ਏਰੀਏ 'ਚ?
ਆਹ ਮੰਡੀ ਵਾਲਾ ਮੋੜ ਤੇ ਏਰੀਆ ਕਿਹੜਾ ਦੇਖੋ ਜੀ, ਆਹ ਦੱਸੀ ਏਰੀਆ।
ਤੁਸੀਂ ਉੱਥੇ ਕੀ ਕਰ ਰਹੇ ਸੀ?
ਏਰੀਆ ਅਸੀਂ ਧੂਰੀ ਤੋਂ ਆਏ ਸੀਗੇ ਜੀ।
ਅੱਛਾ।
ਧੂਰੀ ਦਾ ਆਂਦਾ ਮੁੰਡਾ ਕਹਿੰਦਾ ਠੰਡਾ ਪੀਣਾ ਹੈ, ਮੈਂ ਠੰਡਾ ਲੈ ਕੇ ਆ ਗਿਆ ਜੀ।
ਅੱਛਾ।
ਉਹ ਵਿੱਚ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ।
ਤੇ ਬੈਗ ਕੌਣ ਲੈ ਗਿਆ ਖੋ ਕੇ?
ਉਹ ਮੁੰਡੇ।
ਉਹ ਕਾਹਦੇ ਤੇ ਸੀ?
ਉਹ ਤੁਰ ਕੇ ਆਇਆ ਸੀਗਾ ਜੀ, ਤੁਰ ਕੇ ਗਲੀ ਵਿੱਚੋਂ ਭੱਜਿਆ ਆ, ਮੂਹਰੇ ਕੋਈ ਖੜਾ ਰੱਖੇ ਹੋਣਗੇ, ਉਹ ਲੈ ਕੇ ਨਾਲ ਚਲੇ ਗਏ ਜੀ।
ਪਰ ਜਿਹੜੀ ਇਹ ਸੀਸੀਟੀਵੀ ਆ ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ, ਇੱਕ ਲੇਡੀਜ਼ ਵੀ ਆ ਨਾਲ।
ਹਾਂ, ਆਹ ਗਲੀ ਦੇ ਵਿੱਚ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ।
ਅੱਛਾ।
ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ, ਉੱਥੇ ਬੈਠ ਕੇ ਪਾਰ ਗਏ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਉਸ ਨੂੰ ਦੇ ਆਏ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਦੇਖੋ ਜੀ, ਫੜਾ ਜਾ ਪੈਸੇ ਜੇ ਮਿਲਾ ਦੇਣ ਸਾਨੂੰ, ਹੋਰ ਕੀ ਹੈ ਜੀ।
ਕਿਹਨੂੰ ਦੇਣੇ ਸੀ 2.5 ਲੱਖ ਰੁਪਇਆ, ਕਾਹਦੇ ਵਾਸਤੇ ਲੈ ਕੇ ਆਏ ਸੀ?
2.5 ਲੱਖ ਅਸੀਂ ਸ਼ਰਮਾ ਜੀ ਨੂੰ ਦੇਣੇ ਜੀ ਮੈਨੂੰ।
ਅੱਛਾ।
ਅਸੀਂ ਇਹਨਾਂ ਤੋਂ ਲੈ ਕੇ ਗਏ ਸੀਗੇ ਜੀ।
ਅੱਛਾ।
ਅਸੀਂ ਸਵੇਰੇ ਮੈਂ ਬੈਂਕ ਤੋਂ ਕਢਾ ਕੇ ਲਿਆਇਆ ਜੀ।
ਅੱਛਾ, ਧੂਰੀਓ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ?
ਹਾਂਜੀ।
ਧੂਰੀ ਦੇ।
ਕੌਣ ਕੌਣ ਆਇਆ ਸੀ ਅੱਜ ਨਾਭੇ?
ਮੈਂ ਤੇ ਮੇਰਾ ਡੈਡੀ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
2.5 ਲੱਖ।
ਕਾਹਦੇ ਵਿੱਚ ਸੀ?
ਮੋਟਰਸਾਈਕਲ ਤੇ।
ਤੇ ਕੌਣ ਲੈ ਗਿਆ ਖੋ ਕੇ, ਕਿੱਥੇ ਦੀ ਗੱਲ ਹੈ ਇਹ?
ਨਾਭੇ ਦੀ ਗੱਲ ਹੈ ਜੀ।
ਅੱਛਾ, ਆਹ ਮੰਡੀ ਦੇ ਕੋਲ?
ਹਾਂਜੀ, ਮੰਡੀ ਦੇ ਕੋਲ।
ਕੀ ਕਰ ਰਹੇ ਸੀ ਤੁਸੀਂ ਉਦੋਂ?
ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ।
ਅੱਛਾ, ਤੇ ਕੀ ਖੋਹ ਕੇ ਲੈ ਗਏ?
ਹਾਂਜੀ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਜੀ ਇੱਕ ਜਣੇ ਨੇ ਖੋ ਕੇ ਜਾ ਕੇ ਐਕਟਿਵਾ ਤੇ ਭੱਜ ਗਈ, ਤਿੰਨ ਜਣੇ ਐਕਟਿਵਾ ਤੇ ਸੀ।
ਅੱਛਾ।
ਹਾਂਜੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ ਉਹਨਾਂ ਨਾਲ।
ਅੱਛਾ, ਧੂਰੀ ਤੋਂ ਲੈ ਕੇ ਆਏ ਤੁਸੀਂ 2.5 ਲੱਖ ਰੁਪਇਆ ਇਹ ਧੂਰੀ ਤੋਂ ਲੈ ਕੇ ਆਏ ਸੀ?
ਹਾਂਜੀ।
ਲੈ ਕੇ ਗਏ ਨੇ ਪੂਰੇ। ਕਾਹਦੇ ਵਾਸਤੇ ਲੈ ਕੇ ਆਏ ਸੀ ਇੰਨੇ ਪੈਸੇ?
ਪੂਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ 2 ਕੁ ਵਜੇ ਦੀ ਗੱਲ ਹੈ ਜੀ।
ਦੁਪਹਿਰੇ? ਹਾਂਜੀ। ਤੇ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਖੋਹ ਕੇ ਲੈ ਕੇ ਗਏ ਨੇ ਪੈਸੇ?
ਅਸੀਂ ਖੜੇ ਸੀ ਜੀ।
ਤੁਹਾਡੇ ਨਾਲ ਤੁਹਾਡੇ ਫਾਦਰ ਵੀ ਸੀ?
ਮੇਰੇ ਫਾਦਰ ਸਾਹਿਬ ਸੀ ਜੀ, ਅਸੀਂ ਠੰਡਾ ਪੀ ਰਹੇ ਸੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਬੈਗ ਹੱਥੋਂ ਖੋਹ ਕੇ ਲੈ ਗਏ। ਪੂਰੀ ਸ਼ਿਪਰ ਮਹੱਲਾ ਜੀ।
ਤੇ ਇੱਥੇ 2.5 ਲੱਖ ਰੁਪਇਆ ਕਿਸੇ ਨੂੰ ਮੋੜਨਾ ਸੀ ਤੁਸੀਂ?
ਹਾਂਜੀ।
ਕਿਹਨੂੰ?
ਸਾਡੇ ਰਿਲੇਟਿਵ ਹੀ ਸੀ।
ਪੁੱਤਰ ਕੋਲੋਂ 2.5 ਲੱਖ ਦੀ ਖੋਹ ਹੋਈ ਆ।
ਇਹ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਇਤਲਾਹ ਦਿੱਤੀ ਹੈ ਵੀ 2.5 ਲੱਖ ਰੁਪਈਆ ਕੋਈ ਅਸੀਂ ਨਾਭੇ ਦੇਣ ਆ ਰਹੇ ਸੀਗੇ, ਵੀ ਉਹ ਕੋਈ ਲੈ ਗਿਆ ਇਹਨਾਂ ਦਾ ਲਿਫਾਫਾ, ਤੇ ਉਸ ਸੰਬੰਧੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਦੀ ਕਾਰਵਾਈ ਅਸੀਂ ਭਾਲ ਜਾਰੀ ਹੈ ਜਿਵੇਂ।
ਇਹ ਸੀਸੀਟੀਵੀ 'ਚ ਜਿਵੇਂ ਆਇਆ, ਇੱਕ ਦੋ ਮੁੰਡੇ ਨੇ ਇੱਕ ਲੇਡੀ ਦਾ ਬੈਗ ਲੈ ਕੇ ਜਾ ਰਹੇ ਨੇ।
ਇਹ ਸੀਸੀਟੀਵੀ 'ਚ ਆਏ ਤਾਂ ਹੈਗੇ ਨੇ, ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ, ਨਾ ਉਹਨਾਂ ਦੇ ਫੇਸ ਨਜ਼ਰ ਆ ਰਹੇ।
ਇਹਨਾਂ ਦੇ ਕਹਿਣ ਮੁਤਾਬਕ ਉਹ ਖੋਹ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ, ਉੱਥੇ ਬਹਿ ਕੇ ਫਰਾਰ ਹੋ ਗਏ।
ਹਾਂ, ਉਸੇ ਸੰਬੰਧ 'ਚ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਜਿਵੇਂ ਵੀ ਕੋਈ ਮਿਲਦੀ ਹੈ ਇਤਲਾਹ ਉਸ ਮੁਤਾਬਕ ਕਾਰਵਾਈ ਕਰਦੇ ਹਾਂ।